ਰਹੇ ਹੋ K one Punjabi T V. ਛਿਆਲੀ ਨੰਬਰ ਵਾਰਡ ਕੌਂਸਲ ਵੱਲੋਂ ਅੱਜ ਸਾਰੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਗੰਦਾ ਪਾਣੀ ਕੁਝ ਸਮੇਂ ਤੋਂ ਆ ਰਿਹਾ, ਜਿਸ ਦੇ ਵਿੱਚ ਸਾਰੀ ਗਲੀ ਦਾ ਰੋਸ ਪ੍ਰਦਰਸ਼ਨ ਕੀਤਾ ਤੇ ਕੌਂਸ- ਕੌਂਸਲਰ ਵੱਲੋਂ ਦੱਸਿਆ ਗਿਆ ਕਿ ਕਈ ਵਾਰ ਕਾਰਪੋਰੇਸ਼ਨ ਦੇ ਗੇੜੇ ਮਾਰ ਕੇ।
ਬੋਲਦੀ ਹਾਂ ਲੱਕੜ ਮੰਡੀ ਨੀਵੀਂ ਗਲੀ ਤੋਂ, ਵਾਰਡ ਨੰਬਰ ਛਿਆਲੀ। ਤੇ ਇਹ ਵੇਖੋ ਪਾਣੀ ਕਿਸ ਤਰ੍ਹਾਂ ਦਾ ਆ ਰਿਹਾ, ਜਿਵੇਂ ਕੋਈ ਪੈਟਰੋਲ ਹੈ। ਨੀਲਾ ਪਾਣੀ, ਗੁਲਾਬੀ ਪਾਣੀ, ਫਰੋਜੀ ਪਾਣੀ, ਕਾਲਾ ਪਾਣੀ, ਸਭ ਪੀਣ ਵਾਲਾ ਪਾਣੀ ਆ ਰਿਹਾ ਜੇ। ਆਪਣੇ ਜਦੋਂ ਆਪਾਂ ਨਹਾਉਂਦੇ ਆ, ਸਕਿਨ ਦੀ ਖਾਰਿਸ਼ ਕਿਆ, ਸਕਿਨ ਦੀ ਪ੍ਰੋਬਲਮ, ਪੇਟ ਪ੍ਰੋਬਲਮ, ਬੁਖਾਰ, ਟਾਈਫਾਇਡ ਸਭ ਹੋ ਰਿਹਾ ਹੈ। ਵਾਲ ਵੀ ਝੜ ਰਹੇ ਜੇ ਇਹਦੇ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੈ ਇਸ ਗਲੀ ਦਾ। ਸਰ, ਸਾਨੂੰ ਦੋ ਤਿੰਨ ਸਾਲ ਹੋ ਗਏ ਹੈ ਇਸ ਗਲੀ ਦੀ ਕੰਪਲੇਂਟ ਕਰਦੇ ਨੂੰ। ਬਿਲਕੁਲ ਨਹੀਂ ਇਸ ਗਲੀ ਦੇ ਮੈਨੇਜਰ ਸਾਹਿਬ ਹੈਗੇ ਸੀ, ਮੈਨੇਜਰ ਸਾਹਿਬ ਬਿਲਕੁਲ ਨਹੀਂ ਇਸ ਗਲੀ 'ਚ ਵੜੇ ਹੈਗੇ ਉਹ। ਹਾਂਜੀ, ਆਮ ਪਾਰਟੀ ਨੇ ਬਿਲਕੁਲ ਕੁਛ ਹੀ ਨਹੀਂ ਕੀਤਾ ਹੈਗਾ ਜੀ। ਦਾਅਵੇ ਤਾਂ ਬੜੇ ਵੱਡੇ ਵੱਡੇ ਕਰਦੇ, ਪਰ ਉਹਨਾਂ ਨੇ ਕੀਤਾ ਕੁਛ ਨਹੀਂ ਹੈਗਾ ਜੀ। ਆਹ ਸਭ ਪ੍ਰੋਬਲਮ, ਗੁਲਾਬੀ ਪਾਣੀ ਦੇਖੋ, ਸਾਰਾ ਪਾਣੀ ਦੇਖੋ ਇਸ ਤਰ੍ਹਾਂ ਦਾ ਆ ਰਿਹਾ ਜੀ। ਮੰਗ ਇਹ ਕਰਦੇ ਕਿ ਸਾਡਾ ਪੀਣ ਵਾਲਾ ਸਾਫ਼ ਪਾਣੀ ਕੀਤਾ, ਸਾਡੇ ਬੱਚੇ ਬਿਮਾਰ ਪੈ ਰਹੇ, ਸਾਡੇ ਬੱਚੇ ਨੂੰ ਕੁਛ ਹੋ ਜਾਏ ਤਾਂ ਕੌਣ ਜ਼ਿੰਮੇਵਾਰ ਹੈਗਾ ਜੀ ਇਸ ਚੀਜ਼ ਦਾ? ਦੇਖੋ, ਡਾਕਟਰ ਦੀ ਫੀਸਾਂ ਨਹੀਂ ਦੇ ਰਹੇ, ਡਾਕਟਰ ਨੇ ਕਹਿੰਦੇ ਦਾਖਲ ਹੋ, ਇੰਨੀ ਫੀਸਾਂ ਕੌਣ ਭਰੇਗਾ? ਮੈਨੇਜਰ ਤਾਂ ਹਸਪੀਟਲ ਜਾ ਕੇ ਜਾ ਕੇ ਬਹਿ ਜਾਂਦੇ, ਦੇਖੋ ਫੀਸ ਦਿੰਦੇ ਆ ਇਸ ਚੀਜ਼ ਦੀ ਬਾਤ ਦਿੰਦੇ ਹੋ।
ਦੇਖੋ ਜੀ, ਪਹਿਲੋਂ ਤੇ ਸਾਰੀ ਪ੍ਰੈਸ ਵਾਲਿਆਂ ਨੂੰ ਜੀ ਆਇਆਂ ਨੂੰ। ਆਓ ਪਹਿਲੋਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਨਵਪ੍ਰੀਤ ਸਿੰਘ ਨਵੀ ਜੋੜਾ, ਕੌਂਸਲਰ ਵਾਰਡ ਨੰਬਰ ਛਿਆਲੀ। ਸੋ ਮੈਨੂੰ ਜਦੋਂ ਤੋਂ ਜ਼ਿੰਮੇਵਾਰੀ ਮਿਲੀ ਹੈ ਇਸ ਵਾਰਡ ਦੀ, ਮੈਂ ਆਪਣੇ ਆਪ ਨੂੰ ਬੜਾ ਭਾਗਿਆਸ਼ਾਲੀ ਸਮਝਦਾ ਕਿ ਇਸ ਗੁਰੂ ਨਗਰੀ ਦੀ ਇਹ ਜਿਹੜੀ ਵਾਰਡ ਹੈ, ਸਭ ਤੋਂ ਮਹੱਤਵਪੂਰਨ ਵਾਰਡ ਹੈ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਇਸ ਵਾਰਡ 'ਚ ਹੈ, ਬਾਬਾ ਦੀਪ ਸਿੰਘ ਜੀ ਦਾ ਸ਼ਹੀਦਾਂ ਸਾਹਿਬ ਵੀ ਇਸ ਵਾਰਡ 'ਚ ਹੈ, ਜਲਿਆਂਵਾਲਾ ਬਾਗ ਵੀ ਇਸ ਵਾਰਡ 'ਚ ਹੈ, ਪ੍ਰਾਚੀਨ ਸ਼ਿਵ ਆਪਣਾ ਸ਼ਨੀ ਦੇਵ ਜੀ ਦਾ ਮੰਦਿਰ ਉਹ ਵੀ ਇਸ ਵਾਰਡ 'ਚ ਹੈ, ਬਾਬਾ ਅਟਲ ਰਾਏ, ਅਨੇਕਾਂ ਹੀ ਜਿਹੜੇ ਆ ਰਾਮਸਰ, ਬਬੇਕਸਰ, ਅਨੇਕਾਂ ਗੁਰਦੁਆਰੇ, ਗੁਰੂ ਧਾਮ, ਮੰਦਿਰ ਜਿਹੜੇ ਆ ਉਹ ਇਸ ਵਾਰਡ 'ਚ ਪੈਂਦੇ ਆ। ਸੋ ਇਹ ਇੱਕ ਬੜੀ ਪਵਿੱਤਰ ਵਾਰਡ ਹੈ। ਸੋ ਮੈਂ ਬੜਾ ਖੁਸ਼ਕਿਸਮਤ ਆਪਣੇ ਆਪ ਨੂੰ ਸਮਝਦਾ ਕਿ ਜਿਹੜੀ ਇਸ ਵਾਰਡ ਦੀ ਜਿਹੜੀ ਆ ਨੁਮਾਇੰਦਗੀ ਕਰਨ ਨੂੰ ਮੈਨੂੰ ਮਿਲੀ ਆ। ਸੋ ਇਸ ਦੇ ਨਾਲ ਹੀ ਪਿਛਲੇ ਕਾਫੀ ਚਿਰਾਂ ਤੋਂ ਪਾਣੀ ਗੰਦੇ ਦੀ ਸਮੱਸਿਆ ਜਿਹੜੀ ਹੈ ਉਹ ਇਸ ਗਲੀ, ਜਿਹੜੀ ਆਪਾਂ ਨੀਵੀਂ ਗਲੀ ਇਸ ਟਾਈਮ ਲੱਕੜ ਮੰਡੀ ਦੇ ਵਿੱਚ ਅ, ਖਲੋਤੇ ਆ, ਸੋ ਇਸ ਗਲੀ ਦੀ ਪਾਣੀ ਦੀ ਕੰਪਲੇਂਟ ਜਿਹੜੀ ਆ ਸਟਾਰਟਿੰਗ ਤੋਂ ਹੀ ਆ ਜੀ, ਮੇਰੇ ਕੌਂਸਲਰ ਬਣਨ ਤੋਂ ਪਹਿਲਾਂ ਵੀ ਸੀਗੀ। ਸੋ ਮੈਂ ਇਸ ਚੱਕਰਾਂ 'ਚ ਨਹੀਂ ਪੈਂਦਾ ਕਿ ਪਹਿਲੇ ਵਾਲਿਆਂ ਨੇ ਕੀ ਕੀਤਾ, ਕੀ ਨਹੀਂ ਕੀਤਾ। ਸੋ ਮੈਂ ਤੇ ਆਪਣੀ ਗੱਲ ਜਿਹੜੀ ਆ ਉਹ ਕਰ ਸਕਦਾ ਕਿ ਮੈਂ ਕੀ ਕਰਨਾ ਜਾ ਰਿਹਾ ਜਾਂ ਮੈਂ ਕੀ ਕਰਨਾ ਚਾਹਨਾ। ਸੋ ਪਿਛਲੇ ਦਸ ਮਹੀਨਿਆਂ ਦੇ ਵਿੱਚ ਇਹ ਸਰਕਾਰ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਆ, ਇਹਨੂੰ ਬੜੀ ਵਾਰੀ ਜਗਾਉਣ ਦੀ ਕੋਸ਼ਿਸ਼ ਕੀਤੀ ਆ। ਤੁਹਾਡੇ ਵੀਰਾਂ ਦੇ ਸਹਿਯੋਗ ਹੁਣ ਆਪਾਂ ਲੈਣਾ, ਕਿਉਂ? ਕਿਉਂਕਿ ਹੁਣ ਜਿਹੜੀ ਆ ਉਹ ਐਂਡ ਹੋ ਚੁੱਕਿਆ। ਕਿਉਂ? ਕਿਉਂਕਿ ਜਦੋਂ ਵੀ ਇਹਨਾਂ ਕੋਲ ਆਪਾਂ ਗਏ ਆ ਕਾਰਪੋਰੇਸ਼ਨ ਦੇ ਵਿੱਚ, ਜਿੰਨੀ ਵਾਰੀ ਵੀ ਜਾ ਕੇ ਇਹਨਾਂ ਨੂੰ ਆਪਾਂ ਸ਼ਿਕਾਇਤ ਕੀਤੀ ਆ ਕਿ ਮੇਰੀ ਵਾਰਡ ਦੇ ਵਿੱਚ ਜਿਹੜਾ ਵਾ ਉਹ ਗੰਦੇ ਪਾਣੀ ਦੀ ਕੰਪਲੇਂਟ ਆ ਰਹੀ ਹੈ, ਇਹਦਾ ਹੱਲ ਕੀਤਾ ਜਾਵੇ।
ਇਹਨਾਂ ਨੇ ਕੋਈ ਇੱਕ ਅੱਧਾ ਅਫਸਰ ਭੇਜ ਕੇ, ਇੱਕ ਅੱਧਾ ਬੰਦਾ ਭੇਜ ਕੇ, ਕਿਤੇ ਇੱਕ ਅੱਧਾ ਟੋਇਆ ਮਰਵਾ ਕੇ ਚੈੱਕ ਕੀਤਾ, ਜਿਹਦੇ ਨਾਲ ਜਿਹਦੇ ਬਾਵਜੂਦ ਵੀ ਪਾਣੀ ਦਾ ਜਿਹੜਾ ਫਰਕ ਨਹੀਂ ਪਿਆ। ਸੋ ਮੈਂ ਇਹਨਾਂ ਨੂੰ ਇਹ ਬੇਨਤੀ ਕੀਤੀ ਸੀ ਕਿ ਆਪਾਂ ਇਹ ਗਲੀ ਦੀ ਜਿਹੜੀ ਹੈ ਪਾਣੀ ਦੀਆਂ ਪਾਈਪਾਂ ਵਾ, ਉਹ ਸਾਰੀ ਦੀ ਸਾਰੀ ਪਾਈਪਲਾਈਨ ਜਿਹੜੀ ਆ ਉਹ ਚੇਂਜ ਕੀਤੀ ਜਾਵੇ, ਨਵੀਂ ਪਾਈਪਾਂ ਪਾਈ ਜਾਣ। ਮੈਨੂੰ ਇਹ ਲਾਰਾ ਲਾਇਆ ਜਾ ਰਿਹਾ ਹੈ ਕਿ ਹਾਊਸ ਦੀ ਮੀਟਿੰਗ ਦੇ ਵਿੱਚ ਜਿਹੜੀ ਹੈ ਉਹ ਇਹ ਚੀਜ਼ ਪਾ ਦਿੱਤੀ ਜਾਏਗੀ, ਹਾਊਸ ਦੀ ਮੀਟਿੰਗ ਦੇ ਵਿੱਚ ਇਹ ਫਾਈਲ ਜਿਹੜੀ ਹੈ ਉਹ ਪਾ ਕੇ ਆਪਾਂ ਪਾਸ ਕਰਾਈ ਜਾਏਗੀ। ਜਦੋਂ ਮੈਂ ਇਹਨਾਂ ਨੂੰ ਇਹ ਸਵਾਲ ਪੁੱਛਿਆ ਕਿ ਹਾਊਸ ਦੀ ਮੀਟਿੰਗ ਜੇਕਰ ਛੇ ਮਹੀਨੇ ਹੋਰ ਨਹੀਂ ਕਰਾਉਂਦੇ, ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਦਸ ਮਹੀਨੇ ਹੋ ਗਏ ਆ ਮੇਅਰ ਸਾਹਿਬ ਨੂੰ ਮੇਅਰ ਬਣੇ ਨੂੰ, ਹਾਊਸ ਦੀ ਮੀਟਿੰਗ ਇੱਕੋ ਹੀ ਹੋਈ ਆ, ਉਸ ਤੋਂ ਬਾਅਦ ਕੋਈ ਮੀਟਿੰਗ ਨਹੀਂ ਹੋਈ। ਜੇ ਦਸ ਮਹੀਨਿਆਂ 'ਚ ਇੱਕ ਮੀਟਿੰਗ ਹੋਈ ਆ, ਅੱਗੋਂ ਫਿਰ ਜੇ ਛੇ ਮਹੀਨੇ ਅੱਠ ਮਹੀਨੇ ਹੋਰ ਜੇ ਹਾਊਸ ਦੀ ਮੀਟਿੰਗ ਨਾ ਕਰਾਉਣ, ਜੇ ਇਹ ਨਾ ਪਾਸ ਕਰਾ ਸਕਣ, ਤੇ ਇਹਦਾ ਮਤਲਬ ਇਹ ਜਿਹੜੇ ਪਬਲਿਕ ਆ ਉਹ ਗੰਦਾ ਪਾਣੀ ਪੀਂਦੇ ਰਹਿਣ ਓਨੇ ਚਿਰ ਤੱਕ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਮੀਡੀਆ ਜਿਹੜਾ ਵਾ ਉਹ ਚੌਥਾ ਥੰਮ ਮੰਨਿਆ ਜਾਂਦਾ, ਸੋ ਤੁਹਾਡੇ ਸਾਰੇ ਭਰਾਵਾਂ ਦੇ ਮਾਧਿਅਮ ਰਾਹੀਂ ਇਹ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਜਿਹੜੀ ਸਰਕਾਰ ਹੈ ਉਹਨਾਂ ਨੂੰ ਮੈਂ ਜਗਾਉਣਾ ਚਾਹੁੰਦਾ ਤੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਲਕਾ ਵਿਧਾਇਕ ਨਿੱਝਰ ਸਾਹਿਬ ਨੂੰ ਕਿ ਨਿੱਝਰ ਸਾਹਿਬ, ਇਸ ਗਲੀ ਦੇ ਵਿੱਚ ਆ ਕੇ ਗਲੀ ਦੀ ਸਾਰ ਲੈ ਕੇ ਵੇਖੋ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਜਦੋਂ ਦੇ ਤੁਸੀਂ ਐਮਐਲਏ ਬਣੇ ਹੋ ਤੁਸੀਂ ਇੱਕ ਵਾਰ ਵੀ ਇਸ ਗਲੀ ਦੇ ਵਿੱਚ ਆਏ ਹੋਵੋਗੇ। ਗਲੀ ਵਾਲਿਆਂ ਦੇ ਵਿੱਚ ਇੰਨਾ ਕੋਈ ਭਾਰੀ ਉਤਸ਼ਾਹ ਕਿ ਗਲੀ ਵਾਲਿਆਂ ਨੇ ਮਨ ਬਣਾ ਕੇ ਬੈਠੇ ਆ ਕਿ ਜੇ ਕੋਈ ਸਿਆਸੀ ਲੀਡਰ ਵੋਟ ਮੰਗਣ ਆ ਗਿਆ ਤੇ ਉਹਨੂੰ ਗਲੀ ਦੇ ਵਿੱਚ ਵੜਨ ਨਹੀਂ ਦੇਣਾ। ਸੋ ਇੰਨਾ ਮਜਬੂਰ ਨਾ ਕਰੋ ਗਲੀ ਵਾਲਿਆਂ ਨੂੰ ਕਿ ਗਲੀ ਵਾਲੇ ਜਿਹੜੇ ਆ ਤੁਹਾਡਾ ਵੜਨਾ ਜਿਹੜਾ ਵਾ ਗਲੀ ਦੇ ਵਿੱਚ ਬੰਦ ਕਰਾ ਦੇਣ। ਸੋ ਇਸ ਦੇ ਨਾਲ ਹੀ ਮੈਂ ਸਖਤ ਚੇਤਾਵਨੀ ਜਿਹੜੀ ਆ ਉਹ ਸਰਕਾਰ ਨੂੰ ਦੇਣਾ ਚਾਹੁੰਦਾ, ਕਾਰਪੋਰੇਸ਼ਨ ਨੂੰ ਦੇਣਾ ਚਾਹੁੰਦਾ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਗਲੀ ਦੇ ਵਿੱਚ ਗੰਦੇ ਪਾਣੀ ਦਾ ਜੇ ਹੱਲ ਨਾ ਕੀਤਾ ਗਿਆ, ਜੇ ਨਵੀਆਂ ਪਾਈਪਾਂ ਨਾ ਪਾਈਆਂ ਗਈਆਂ, ਤੇ ਜਿੱਥੇ ਮੇਰੇ ਵਾਰਡ ਵਾਸੀ, ਮੇਰੇ ਗਲੀ ਵਾਲੇ, ਨੀਵੀਂ ਗਲੀ ਵਾਲੇ ਮੈਨੂੰ ਕਹਿਣਗੇ, ਦਾਸ ਦੀ ਡਿਊਟੀ ਲਾਉਣਗੇ, ਉੱਥੇ ਹੀ ਮੈਂ ਇਹਨਾਂ ਤੋਂ ਮੂਹਰੇ ਹੋ ਕੇ ਦਰੀ ਵਿਛਾ ਕੇ ਆਪ ਬੈਠਾਂਗਾ ਅਫਸਰਾਂ ਦੇ ਕਮਰੇ ਦੇ ਬਾਹਰ। ਸੋ ਮੈਂ ਲਾਸਟ ਫਾਈਨਲ ਵਾਰਨਿੰਗ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਮੇਰੇ ਕੋਈ ਘਰ ਦਾ ਕੰਮ ਨਹੀਂ ਹੈ ਕਿ ਜਿਹੜਾ ਤੁਸੀਂ ਰੋਕ ਕੇ ਬੈਠੇ ਹੋ, ਇਹ ਪਬਲਿਕ ਦਾ ਕੰਮ ਹੈ। ਬੱਚੇ ਬਿਮਾਰ ਹੋ ਰਹੇ ਆ। ਇਹ ਲੈਬ ਦੀਆਂ ਫੋਟੋਆਂ ਨੇ ਵੇਖੋ ਜੀ, ਜਿਹੜੇ ਟੈਸਟ ਰਿਪੋਰਟਾਂ ਨੇ, ਇਹ ਟੈਸਟ ਰਿਪੋਰਟ ਦੇ ਵਿੱਚ ਦੇਖੋ ਕਿ ਬੱਚੇ ਜਿਹੜੇ ਆ ਬਿਮਾਰ ਹੋ ਰਹੇ ਨੇ। ਸੋ ਟੈਸਟ ਰਿਪੋਰਟ ਇਸ ਗੱਲ ਦੀ ਗਵਾਹੀ ਭਰਦੀ ਹੈ ਕਿ ਪਾਣੀ ਦੇ ਨਾਲ ਕਿੰਨਾ ਬੁਰਾ ਹਾਲ ਹੈ ਇਸ ਵਾਰਡ ਦਾ, ਇਸ ਗਲੀ ਦਾ। ਤੁਸੀਂ ਪਾਣੀ ਦਾ ਰੰਗ ਦੇਖੋ, ਇਹ ਨੀਲੇ ਰੰਗ ਦੀ ਪਾਣੀ ਹੈ, ਇਹ ਜ਼ਹਿਰ ਹੈ ਕਿ ਨਹੀਂ ਹੈ ਦੱਸੋ। ਇਹ ਲਾਲ ਰੰਗ, ਗੁਲਾਬੀ ਰੰਗ ਦਾ ਪਾਣੀ ਨਿਕਲਦਾ ਪਿਆ, ਇਹ ਕਾਲਾ ਦੇਖੋ ਜੀ, ਕਾਲਕ ਇਹ ਦੇਖੋ ਜੀ। ਇਹ ਪਾਣੀ ਜਾਂ ਤੇ ਅਧਿਕਾਰੀ ਆਪ ਆ ਕੇ ਪੀਣ ਤੇ ਸਾਨੂੰ ਦੱਸ ਦੇਣਗੇ ਆ ਵੀ ਇਹ ਪਾਣੀ ਪੀਣ ਤੋਂ ਬਾਅਦ ਉਹ ਸਹੀ ਰਹਿਣਗੇ।
ਦਾ ਹਾਲ ਜਿਆ।
ਜੇ ਇਹ ਆਰਓ ਦਾ ਹਾਲ ਹੈ ਜੀ, ਆਰਓ ਦਾ ਹਾਲ ਦੇਖ ਲਓ ਕੀ ਆ। ਸੋ ਇਹ ਮੈਨੂੰ ਸਮਝੋਂ ਬਾਹਰ ਹੈ ਕਿ ਇਹ ਕਿਹੜੀ ਦੁਸ਼ਮਣੀ ਜਿਹੜੀ ਹੈ ਉਹ ਇਸ ਵਾਰਡ ਦੇ ਨਾਲ ਕੱਢ ਰਹੇ ਆ। ਮੈਨੂੰ ਲੱਗਦਾ ਕਿ ਲੋਕਾਂ ਨੇ ਜਿਹੜਾ ਇਹਨਾਂ ਨੂੰ ਵੋਟਾਂ ਨਹੀਂ ਪਾਈਆਂ ਕਾਰਪੋਰੇਸ਼ਨ 'ਚ, ਇਹਨਾਂ ਨੂੰ ਮੂੰਹ ਦੀ ਖਾਣੀ ਪਈ ਕਾਰਪੋਰੇਸ਼ਨ ਦੇ ਵਿੱਚ। ਸੋ ਉਹਦੀ ਜਿਹੜੀ ਹੈ ਦੁਸ਼ਮਣੀ, ਉਹਦੀ ਜਿਹੜੀ ਕਿਹੜਾ ਉਹ ਇਸ ਤਰੀਕੇ ਦੇ ਨਾਲ ਕੱਢ ਰਹੇ ਆ ਕਿ ਵਾਰਡ ਵਾਸੀਆਂ ਨੂੰ ਇਸ ਤਰੀਕੇ ਨਾਲ ਤੰਗ ਪਰੇਸ਼ਾਨ ਕਰਕੇ। ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਰਕਾਰ ਨੂੰ ਕਿ ਆਪਾਂ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਤੁਹਾਨੂੰ ਹਾਰ ਹੋਈ ਹੈ, ਉਹਦਾ ਉਹਦੀ ਦੁਸ਼ਮਣੀ ਜਿਹੜੀ ਹੈ, ਉਹਦਾ ਖਾਮਿਆਜਾ ਜਿਹੜੀ ਆਮ ਸੰਗਤ ਜਿਹੜੀ ਹੈ ਨਾ ਉਹਨਾਂ ਨੂੰ ਪਾਈ ਜਾਵੇ। ਸੋ ਇਹ ਪਹਿਲ ਦੇ ਆਧਾਰ ਤੇ ਜਿਹੜਾ ਵਾ ਪਾਣੀ ਗੰਦੇ ਦੀ ਜਿਹੜੀ ਆ ਉਹ ਪ੍ਰੋਬਲਮ ਸੋਲਵ ਕੀਤੀ ਜਾਵੇ। ਸੋ ਜਿਹੜੀਆਂ ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਮਾਸੀਆਂ, ਚਾਚੀਆਂ ਆਈਆਂ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹ ਜਿਹੜਾ ਆਪਾਂ ਮੁੱਦਾ ਜਿਹੜਾ ਅੱਜ ਚੁੱਕਿਆ, ਇਹਨੂੰ ਆਪਾਂ ਠੰਡੇ ਨਹੀਂ ਪੈਣ ਦੇਵਾਂਗੇ। ਤੁਹਾਨੂੰ ਇੰਨਾ ਕੁ ਵਿਸ਼ਵਾਸ ਦਿਵਾਉਣਾ ਕਿ ਮੈਂ ਤੁਹਾਡੇ ਨਾਲ ਆ, ਜਿੱਥੇ ਕਿਤੇ ਘਿਰਾਓ ਕਰਨ ਦੀ ਲੋੜ ਹੋਏਗੀ ਮੈਂ ਉੱਥੇ ਨਾਲ ਜਾ ਕੇ ਤਾਂ ਘਿਰਾਓ ਕਰਾਂਗਾ।
ਪਿਛਲੇ ਦਿਨੀ ਵੀ ਕਾਂਗਰਸੀ ਜਿਹੜੇ ਪਾਰਸ਼ਦ ਨੇ, ਉਹਨਾਂ ਨੇ ਨਗਰ ਨਿਗਮ ਦਾ ਜਿਹੜਾ ਵਾ ਬਾਹਰ ਧਰਨਾ ਪ੍ਰਦਰਸ਼ਨ ਵੀ ਕੀਤਾ ਸੀ। ਉਸ ਦੇ ਬਾਵਜੂਦ ਵੀ ਜਿਹੜੀ ਹਜੇ ਤੱਕ ਕੋਈ ਨਹੀਂ ਸੁਣਵਾਈ ਹੋਈ।
ਦੇਖੋ ਭਾਜੀ, ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਕਾਰਪੋਰੇਸ਼ਨ ਦੀਆਂ ਜਦੋਂ ਚੋਣਾਂ ਹੋਈਆਂ ਤਾਂ ਆਪ ਸਭ ਨੂੰ ਪਤਾ ਕਿ ਇੱਕ ਮਤ ਹੋ ਕੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੇ।